ਦਿਹਾੜਾ ਮਨਾਉਂਦੇ ਹੋ?
ਹਾਂਜੀ। ਇਹ ਵਾਹਿਗੁਰੂ, ਇਹ ਗੁਰਦੁਆਰਾ ਸਾਹਿਬ ਆ ਢਾਬਸਰ ਪੱਧਰੀ, ਛੇਵੇਂ ਪਾਤਸ਼ਾਹ ਦਾ, ਧੰਨ ਧੰਨ ਬਾਬਾ ਸ਼ਹੀਦ ਜੀ ਉੱਥੇ ਮਹਾਂਪੁਰਸ਼ ਹੋਏ ਆ। ਉਹਨਾਂ ਤੋਂ ਵਰਸਾਏ ਹੋਏ ਭੈਣ ਸਰਜੀਤ ਕੌਰ ਜੀ, ਜਿਹੜੇ ਹੁਣ ਇਸ ਵਕਤ ਮੌਜੂਦਾ ਮੁਖੀ ਨੇ, ਉਹਨਾਂ ਤੋਂ ਕਾਫੀ ਸਮਾਂ 35-40 ਸਾਲ ਹੋ ਗਏ ਆ ਬਾਬਾ ਜੀ ਨੂੰ ਇੱਥੇ ਆ ਕੇ ਦਿਨ ਮਨਾਉਂਦੇ ਆ 40 ਮੁਕਤਿਆਂ ਦੀ ਯਾਦ ਦੇ ਵਿੱਚ, ਜਿਹੜਾ ਕਿ ਮਾਤਾ ਭਾਗੋ ਜੀ ਤੇ ਭਾਈ ਮਾਨ ਸਿੰਘ ਹੋਣਾ ਨੇ ਵਿਦਾਵਾ ਪਾੜਿਆ ਇੱਥੇ ਦਸਵੇਂ ਪਾਤਸ਼ਾਹ ਨੇ। ਉਹਨਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਆ ਧੰਨ ਧੰਨ ਬਾਬਾ ਸ਼ਹੀਦ ਜੀ ਨੇ ਮਰਜ਼ਾਦਾ ਚਲਾਈ ਸੀ। ਉਸੇ ਮਰਜ਼ਾਦਾ ਨੂੰ ਮੁੱਖ ਰੱਖਦਿਆਂ ਆ ਸਾਡੇ ਵੱਡੇ ਭੈਣ ਜੀ, ਭੈਣ ਸਰਜੀਤ ਕੌਰ ਜੀ, ਹਰ ਸਾਲ ਦੀ ਤਰ੍ਹਾਂ ਬੇਅੰਤ ਸੰਗਤਾਂ ਦੇ ਨਾਲ ਇਸ ਇਲਾਕੇ ਦੇ ਵਿੱਚ ਸੇਵਾ ਪਾਣੀ ਕਰਦੇ ਆ, ਵੱਡੇ ਵੱਡੇ ਲੰਗਰ ਚੱਲਦੇ ਆ। ਮਹਾਂਪੁਰਖਾਂ ਦੇ ਸਥਾਨਾਂ ਤੇ ਆ ਕੇ ਬੜੀ ਖੁਸ਼ੀ ਮਿਲਦੀ ਆ। ਤੇ ਇਹ ਬੜੇ ਹੀ ਉਪਰਾਲਾ, ਸਾਡੇ ਭੈਣ ਜੀ ਵੀ ਬੋਰੀ ਤੇ ਆਸਣ ਲਾਉਂਦੇ ਆ, ਬਾਬਾ ਜੀ ਵੀ ਬੋਰੀ ਤੇ ਆਸਣ ਲਾਉਂਦੇ ਰਹੇ ਆ। ਇੱਥੇ ਜੋ ਵੀ ਕੋਈ ਆਉਂਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਏ। ਤੇ ਹੁਣ ਦਾਸ ਵੀ ਇਹਨਾਂ ਦਾ ਸੇਵਾਦਾਰ ਆ ਤੇ ਸਾਰੀ ਸੰਗਤ ਜਿੰਨੀ ਵੀ ਸਾਰੀ ਸਾਡੇ ਨਾਲ ਇਦਾਂ ਹੀ ਜੁੜੀ ਹੈ। ਸਾਡੇ ਟਕਸਾਲ ਦੇ ਇੱਕ ਵੀ ਹੈ ਨਹੀਂਗਾ ਕੋਈ ਵੀ ਜਿਹੜਾ ਹੋਵੇ ਕੋਈ ਤਨਖਾਹੀਆ ਨਹੀਂਗਾ ਕੋਈ, ਸਾਰੇ ਸੇਵਾਦਾਰ ਹੀ ਆ।
ਤੇ ਤੁਸੀਂ ਹੋਰ ਜਿਹੜਾ ਸੰਗਤ, ਕਿੰਨੇ ਦਿਨ ਦਾ ਪ੍ਰੋਗਰਾਮ ਹੁੰਦਾ ਤੁਹਾਡਾ ਇਹ?
ਇਹ ਘੱਟ ਤੋਂ ਘੱਟ 4-5 ਦਿਨ ਲੱਗ ਹੀ ਜਾਂਦੇ ਆ ਜੀ। ਜਿਸ ਦਿਨ ਤੋਂ ਅਖੰਡ ਪਾਠ ਸਾਹਿਬ ਆਰੰਭ ਹੁੰਦੇ, ਉਸ ਦਿਨ ਤੋਂ ਮਹਾਂਪੁਰਸ਼ ਆ ਜਾਂਦੇ ਇਸ ਧਰਤੀ ਦੇ ਉੱਤੇ।
ਭੋਗ ਕਿੱਦਣ ਪਾਏ ਜਾਂਦੇ ਆ, ਕਿਹੜੀ ਤਰੀਕ ਨੂੰ?
ਇਹ ਵੇਖੋ ਜੀ, ਸਮਾਂ ਹੈ, ਸਮੇਂ ਦੇ ਹਿਸਾਬ ਨਾਲ ਕਿਸੇ ਵੇਲੇ ਦਿਹਾੜੀ ਡੰਗ ਅੱਗਾ ਪਿੱਛਾ ਵੀ ਹੋ ਜਾਂਦਾ ਹੈ। ਹੁਣ ਇੱਥੇ ਕੱਲ ਨੂੰ ਭੋਗ ਆ, ਅਖੰਡ ਪਾਠ ਸਾਹਿਬ ਦੇ ਕੱਲ ਨੂੰ ਭੋਗ ਆ ਤੇ 40 ਮੁਕਤਿਆਂ ਦੀ ਯਾਦ ਦੇ ਵਿੱਚ ਮਹਾਂਪੁਰਖ ਦਿਨ ਮਨਾਉਂਦੇ ਆ।
ਸਾਡਾ ਨਾਮ ਗੁਰਵੇਲ ਸਿੰਘ, ਸਰਪੰਚ ਆਲ ਵਰਲਡ।
ਠੀਕ ਹੈ। ਕੀ ਤੁਹਾਡੀ ਕੀ ਜਥੇਬੰਦੀ, ਕੀ ਮੰਗ ਆ ਤੁਹਾਡੀ?
ਸਾਡੀ ਜਥੇਬੰਦੀ ਦੀ ਮੰਗ ਹੈ ਰਾਜ ਖਾਲਸੇ ਦਾ। ਰਾਜ ਖਾਲਸੇ ਦਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਰਾਜਧਾਨੀ ਖਾਲਸੇ ਦੀ ਗੁਰਦੁਆਰਾ ਢਾਬਸਰ ਤੇ ਮਿਸਲ ਗੁਰੂ ਗੋਬਿੰਦ ਸਿੰਘ ਦੀ, ਦਲ ਮਾਤਾ ਭਾਗੋ ਸਾਹਿਬ ਜੀ ਤੇ ਦਲ ਬਾਬਾ ਜੀਵਨ ਸਿੰਘ ਜੀ ਤੇ ਦਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਦਲ ਸੰਤ ਧੰਨ ਧੰਨ ਬਾਬਾ ਸ਼ਹੀਦ ਜੀ, ਵਾਹਿਗੁਰੂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਬਚਾਓ, ਹਿੰਦੁਸਤਾਨ ਬਚਾਓ, ਏਕਤਾ ਲਿਆਓ, ਸਿੱਖ ਭਾਈਚਾਰੇ 'ਚ ਏਕਤਾ ਜਿੰਦਾਬਾਦ। ਜਥੇਦਾਰ ਜੀ, ਆਪ ਜੀ ਨੂੰ ਬੇਨਤੀ ਹੈ ਕਿ ਸਿੱਖ ਭਾਈਚਾਰੇ 'ਚ ਫੁੱਟ ਪਈ ਦੂਰ ਕੀਤੀ ਜਾਵੇ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ ਜਾਵੇ। ਜਥੇਦਾਰ ਜੀ, ਆਪ ਜੀ ਨੂੰ ਬੇਨਤੀ ਹੈ, ਦਮਦਮਾ ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ ਜਾਵੇ।
ਜਿਹੜਾ ਕਿ ਸਿੱਖ ਰਾਜ ਨੂੰ ਕਾਇਮ ਕੀਤਾ ਜਾਵੇ। ਜਥੇਦਾਰ ਨੂੰ ਬੇਨਤੀ ਹੈ, ਭਾਈਚਾਰੇ ਦੀ ਫੁੱਟ ਨੂੰ ਦੂਰ ਕੀਤਾ ਜਾਵੇ। ਸ੍ਰੀ ਹਜ਼ੂਰ ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ ਜਾਵੇ। ਜਥੇਦਾਰ ਜੀ, ਆਪ ਜੀ ਨੂੰ ਬੇਨਤੀ ਹੈ, ਸਿੱਖ ਭਾਈਚਾਰੇ ਦੀ ਫੁੱਟ ਨੂੰ ਦੂਰ ਕੀਤਾ ਜਾਵੇ। ਅਕਾਲ ਤਖਤ ਪਟਨਾ ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ ਜਾਵੇ। ਜਥੇਦਾਰ ਜੀ, ਆਪ ਜੀ ਨੂੰ ਬੇਨਤੀ ਹੈ, ਸਿੱਖ ਭਾਈਚਾਰੇ ਦੀ ਫੁੱਟ ਨੂੰ ਦੂਰ ਕੀਤਾ ਜਾਵੇ। ਅਕਾਲ ਤਖਤ ਆਨੰਦਪੁਰ ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ ਜਾਵੇ। ਆਪ ਜੀ ਨੂੰ ਬੇਨਤੀ ਹੈ ਕਿ ਸਿੱਖ ਭਾਈਚਾਰਾ ਇਕੱਠਾ ਹੁਕਮਨਾਮਾ ਜਾਰੀ ਕੀਤਾ ਜਾਵੇ। ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਹਨ, ਉਸ ਨੂੰ ਰੋਕਣ ਲਈ ਰੋਕਿਆ ਜਾਵੇ ਤੇ ਮਹਾਰਾਜੇ ਰਣਜੀਤ ਸਿੰਘ ਵਾਲਾ ਰਾਜ ਜਿਹੜਾ ਲਾਗੂ ਕੀਤਾ ਜਾਵੇ। ਮੋਦੀ ਸਾਹਿਬ ਤੇ ਰਾਸ਼ਟਰਪਤੀ ਅਹਿਮਦ ਸ਼ਾਹ, ਗਵਰਨਰ ਸਾਹਿਬ, ਗ੍ਰਹਿ ਮੰਤਰੀ, ਸੁਪਰੀਮ ਕੋਰਟ, ਹਾਈ ਕੋਰਟ, ਸੁਪਰੀਮ ਕੋਰਟ ਬੇਨਤੀ ਹੈ, ਆਪਦੇ ਹੱਥ ਵਿੱਚ ਰਾਜ ਹੈ। ਜੋ ਗਊ ਤੇ ਗਰੀਬ ਨਾਲ ਧੱਕਾ ਹੋ ਰਿਹਾ ਹੈ, ਹਰੇਕ ਦਿਸ਼ਾ ਵਿੱਚ, ਪਿੰਡਾਂ ਵਿੱਚ, 10 ਪਿੰਡਾਂ ਦੇ ਵਿੱਚ ਗਊਸ਼ਾਲਾ, ਸਿਹਤ ਹਸਪਤਾਲ ਤੇ ਬਿਰਧ ਆਸ਼ਰਮ ਖੋਲ੍ਹੇ ਜਾਣ। ਬੇਨਤੀ ਹੈ ਕਿ ਇਹਨਾਂ ਗੱਲਾਂ ਉੱਤੇ ਧਿਆਨ ਦਿੱਤਾ ਜਾਏ। ਭਗਵੰਤ ਮਾਨ ਜੀ, ਆਪ ਜੀ ਨੂੰ ਬੇਨਤੀ ਹੈ ਕਿ ਪੰਚਾਇਤੀ ਰਾਜ ਬਹਾਲ ਕੀਤਾ ਜਾਵੇ। ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਕਾਰਨ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਫਸੀ ਹੋਈ ਆ, ਇਸ ਨੂੰ ਕੱਢਣ ਵਾਸਤੇ ਬੇਨਤੀ ਹੈ ਕਿ ਪੋਸਤ ਦੀ ਖੇਤੀ ਤੇ ਠੇਕੇ ਖੋਲ੍ਹੇ ਜਾਣ ਦਾ ਵਿਕਾਸ ਕੀਤਾ ਜਾਵੇ। 70 ਸਾਲਾਂ ਤੋਂ ਕੋਈ ਵੀ ਵਿਕਾਸ ਨਹੀਂ ਹੋ ਰਿਹਾ। ਆਪ ਜੀ ਨੂੰ ਘਪਲਾਬਾਜ਼ੀ ਬੰਦ ਕੀਤੀ ਜਾਵੇ। ਆਪ ਜੀ ਨੂੰ ਪਰਮੇਸ਼ਰ ਨੇ ਕੁਰਸੀ ਦਿੱਤੀ ਹੈ, ਇਸ ਕੁਰਸੀ ਦਾ ਫਰਜ਼ ਸਹੀ ਢੰਗ ਨਾਲ ਨਿਭਾਇਆ ਜਾਵੇ। ਇਹ ਜਨਮ ਦੁਬਾਰਾ ਨਹੀਂ ਮਿਲਣਾ। ਡੀਜੀਪੀ ਪੰਜਾਬ, ਮਨੁੱਖ ਅਧਿਕਾਰੀ ਪੰਜਾਬ, ਡੀਸੀ ਸਾਹਿਬ ਪੰਜਾਬ ਨੂੰ ਬੇਨਤੀ ਹੈ ਕਿ ਤੁਸੀਂ ਜ਼ਿਲ੍ਹੇ ਦੇ ਮਾਲਕ ਹੋ। ਹਰੇਕ ਜ਼ਿਲ੍ਹੇ ਵਿੱਚ ਡੀਸੀ, ਸਾਡੇ ਪਿੰਡਾਂ ਵਿੱਚ ਵਧੀਕੀਆਂ ਹੋ ਰਹੀਆਂ ਹਨ, ਜੋ ਰੋਕ ਲਗਾਈ ਜਾਵੇ। ਆਪ ਜੀ ਨੂੰ ਸਰਪੰਚ ਗੁਰਵੇਲ ਸਿੰਘ, ਆਲ ਵਰਲਡ ਸਰਪੰਚ ਗੁਰਵੇਲ ਸਿੰਘ ਵੱਲੋਂ ਬੇਨਤੀ ਹੈ ਕਿ ਜੋ ਸਾਡੇ ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੀਆਂ ਪੈਲੀਆਂ ਤੋਂ ਵਧੀਕੀਆਂ ਹੋ ਰਹੀਆਂ ਹਨ, ਉਸ ਤੇ ਰੋਕ ਲਗਾਈ ਜਾਵੇ। ਆਪ ਜੀ ਨੂੰ ਰੋਕ ਲਗਾਈ ਜਾਵੇ। ਉਸ ਨੂੰ ਲੈ ਕੇ ਪਾਰਟੀਆਂ ਤੇ ਖਹਿਬਾਜ਼ੀ ਚੱਲ ਰਹੀ ਹੈ। ਗੁਰੂ ਘਰ ਦੀਆਂ ਜ਼ਮੀਨਾਂ ਬਚਾਈਆਂ ਜਾਣ। ਸਾਨੂੰ ਗਊਸ਼ਾਲਾ ਖੋਲ੍ਹਣ ਵਾਸਤੇ, ਬਿਰਧ ਆਸ਼ਰਮ ਖੋਲ੍ਹਣ ਵਾਸਤੇ ਸਹਿਯੋਗ ਦਿੱਤਾ ਜਾਵੇ। ਸਾਡੇ ਨਗਰ ਵਿੱਚ ਕੋਈ ਵੀ ਇਹੋ ਜਿਹਾ ਮਸਲਾ ਨਹੀਂ ਆਉਣਾ ਚਾਹੀਦਾ ਜਿਸ ਦੇ ਨਾਲ ਸਾਡੇ ਬੱਚਿਆਂ ਦਾ ਨੁਕਸਾਨ ਹੋਵੇ। ਸਾਡੇ ਪਿੰਡਾਂ ਦਾ ਚੱਕਰ ਮਾਰ ਕੇ ਵੇਖੋ ਕਿ ਵਿਕਾਸ ਸਹੀ ਹੋ ਰਿਹਾ ਹੈ। ਜਿਸ ਨੂੰ ਵੀ ਇਹ ਚਿੱਠੀ ਮਿਲ ਰਹੀ ਹੈ, ਉਹ ਇਸ ਦਾ ਜਵਾਬ ਜਲਦੀ ਤੋਂ ਜਲਦੀ ਦੇਣ ਦੀ ਕਿਰਪਾਲਤਾ ਕਰੇ। ਡੀਸੀ ਸਾਹਿਬ, ਆਪ ਜੀ ਨੂੰ ਬੇਨਤੀ ਹੈ ਕਿ ਖਾਲਸੇ ਰਾਜ ਦੀ ਤਰੀਕ ਅਸੀਂ ਬਦਲ ਦਿੱਤੀ ਹੈ। 39 ਤਰੀਕ 13ਵਾਂ ਮਹੀਨਾ 2013 ਪੋਸਤ ਬੀਜਿਆ ਜਾਵੇਗਾ। ਇਹ ਖਾਲਸਾ ਜੀ ਤਰੀਕ ਦਾ ਬੜਾ ਭੁਲੇਖਾ ਪੈਂਦਾ ਹੈ। ਕਈ ਵੀਰ ਕਹਿੰਦੇ ਤਰੀਕ ਨਹੀਂ ਆਉਣੀ, ਪਰ ਤਰੀਕ ਆ, ਕਿਉਂਕਿ ਸਾਡਾ ਇਹਨਾਂ ਸਰਕਾਰਾਂ ਦੇ ਨਾਲ ਕੋਈ ਫੈਸਲਾ ਨਹੀਂ ਆ। ਅਸੀਂ ਉਹ ਤਰੀਕ ਤੋਂ ਜਿਸ ਦਿਨ ਅਸੀਂ ਪੋਸਤ ਬੀਜਿਆ ਸੀ, ਉਸ ਦਿਨ ਸਾਡੀ ਭੈਣ ਜੀ ਹੋਣਾਂ ਨੇ ਸਾਨੂੰ ਇਹ ਤਰੀਕ ਦਿੱਤੀ ਸੀ। ਉਸ ਦਿਨ ਅਸੀਂ ਪੋਸਤ ਬੀਜਿਆ ਸੀ। ਅਸੀਂ ਅੱਗੇ 4 ਕਿੱਲੇ ਪੋਸਤ ਬੀਜ ਕੇ ਤੇ ਸੱਚਾ ਸੁੱਚਾ ਤੇ ਆਪ ਜੀ ਨੂੰ ਪੋਸਤ ਬੀਜਣ ਦਾ ਸੰਯੋਗ ਨਾਲ ਭਗਵੰਤ ਮਾਨ ਜੀ ਕਿ ਸਾਰੇ ਅਮਲੀ ਯਾਦ ਕੀਤੇ ਜਾਣ। ਇਹ ਕੁਰਸੀ ਤੇ ਤੁਹਾਨੂੰ ਦੁਬਾਰਾ ਨਹੀਂ ਮਿਲਣੀ। ਇੱਕ ਅਮਲੀ ਨੂੰ ਸਾਲ ਦੇ ਵਿੱਚ 365 ਬੂਟੇ ਪੋਸਤ ਦੇ ਦਿੱਤੇ ਜਾਣ। ਆਪ ਜੀ ਦੇ ਕੋਲ ਸਾਰਾ ਰਿਕਾਰਡ ਹੈ। ਜੀਭ ਥੱਲੇ ਰੱਖਣ ਵਾਲੀ ਗੋਲੀ ਸਾਨੂੰ 10 ਦਿਨਾਂ ਵਿੱਚ ਦਿੱਤੀ ਜਾਵੇ। ਸਾਰੇ ਜਥੇਦਾਰਾਂ ਨੂੰ ਬੇਨਤੀ ਹੈ ਕਿ ਖਾਲਸੇ ਰਾਜ ਦਾ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ। ਸਰਦਾਰ ਮਨਜੀਤ ਸਿੰਘ ਮੰਤਰੀ, ਪਿੰਡ ਮਾਨੋਚਾਹਲ, ਪੁੱਤਰ ਗੋਪਾਲ ਸਿੰਘ ਖਾਲਸੇ ਰਾਜ ਦਾ ਮੰਤਰੀ। ਤੇ ਫੋਨ ਨੰਬਰ ਹੈ 7508620118। ਆਪ ਜੀ ਦਾ ਦਾਸ ਗੁਰਵੇਲ ਸਿੰਘ ਸਰਪੰਚ, ਆਲ ਵਰਲਡ ਨਾਮਧਾਰੀ ਸੰਪਰਦਾ। ਇੱਕ ਹੱਕ ਕਿਤਾਬ ਬਣਾਵਾਂਗੇ, ਭੇਡ ਬੱਕਰੀ ਨਹੀਂ ਕਟਾਵਾਂਗੇ, ਆਪਣੇ ਜਿਗਰ ਤੇ ਛੁਰੀ ਚਲਾਵਾਂਗੇ, ਤਾਂ ਹੀ ਰਾਜ ਖਾਲਸਾ ਬਣਾਵਾਂਗੇ। ਇਹ ਖਾਲਸਾ ਜੀ ਸਾਡੇ ਅਗਲਾ ਸਮਾਚਾਰ ਸਾਡੇ ਮੰਤਰੀ ਸਾਹਿਬ ਹੋਣੀ ਤੁਹਾਨੂੰ ਦੱਸਦੇ ਆ ਵੀ ਇਹ ਖਾਲਸੇ ਰਾਜ ਦਾ ਕੀ ਸੁਭਾਵਨਾ ਹੋਣੀ ਆ। ਵਾਹਿਗੁਰੂ ਜੀ ਕਾ ਖਾਲਸਾ।